ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਸਵਾਗਤ ਹੈ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਪੰਜਾਬੀ ਸਾਖੀਆਂ, ਵਿਚਾਰਾਂ ਤੇ ਜੀਵਨ ਦੀਆਂ ਹਕੀਕਤਾਂ ਤੇ ਆਧਾਰਿਤ ਵਿਚਾਰਾਂ ਦੱਸਦੇ ਹਾਂ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹੀ ਵਿਚਾਰ ਦੱਸ ਰਹੇ ਹਾਂ। ਬੰਦੇ ਨੇ ਸਭ ਕੁਝ ਇੱਥੇ ਹੀ ਛੱਡ ਜਾਣਾ, ਫਿਰ ਕਿਉਂ ਧੋਖਾ ਕਰਦਾ ਫਿਰਦਾ? ਚਲੋ ਸ਼ੁਰੂ ਕਰਦੇ ਹਾਂ। ਅਸੀਂ ਇੱਕ ਅਜਿਹੀ ਦੁਨੀਆ ਵਿੱਚ ਜੀ ਰਹੇ ਹਾਂ ਜਿੱਥੇ ਹਰ ਕੋਈ ਆਪਣੇ ਹਿੱਤਾਂ ਦੇ ਪਿੱਛੇ ਦੌੜ ਰਿਹਾ ਹੈ। ਕਈ ਲੋਕ ਵਾਰ-ਵਾਰ ਇੰਨੇ ਬੇਪਰਵਾਹ ਹੋ ਜਾਂਦੇ ਹਨ ਕਿ ਉਹ ਸੱਚ, ਝੂਠ, ਨੇਕੀ, ਬਦੀ, ਪਿਆਰ, ਧੋਖਾ ਇਹਨਾਂ ਦੀ ਪਰਵਾਹ ਹੀ ਨਹੀਂ ਕਰਦੇ। ਪਰ ਇੱਕ ਗੱਲ ਜੋ ਸਦੀਵੀ ਸੱਚ ਹੈ, ਉਹ ਇਹ ਕਿ ਇੱਥੇ ਕੋਈ ਕੁਝ ਵੀ ਸਦਾ ਲੈ ਕੇ ਨਹੀਂ ਜਾਂਦਾ। ਇੱਥੇ ਹਰ ਇੱਕ ਨੇ ਇੱਕ ਦਿਨ ਖਾਲੀ ਹੱਥ ਹੀ ਚਲੇ ਜਾਣਾ। ਪਰ ਫਿਰ ਵੀ ਅਸੀਂ ਧੋਖੇ ਦਿੰਦੇ ਹਾਂ, ਲੋਕਾਂ ਨੂੰ ਠੱਗਦੇ ਹਾਂ, ਰਿਸ਼ਤੇ ਨੁਕਸਾਨ ਕਰਦੇ ਹਾਂ, ਸਿਰਫ ਆਰਥਿਕ ਲਾਭ ਜਾਂ ਮਨਮਾਨੇ ਹਿੱਤਾਂ ਲਈ। ਅਸਲ ਵਿੱਚ ਇਹ ਸਵਾਲ ਉੱਠਦਾ ਹੈ, ਇਹ ਕਿਸ ਲਈ ਕਰਦੇ ਹਾਂ? ਮਨੁੱਖੀ ਮਨ ਕੁਝ ਅਜਿਹਾ ਬਣਾਇਆ ਗਿਆ ਹੈ ਕਿ ਇਹ ਹਮੇਸ਼ਾ ਹੋਰ ਚਾਹੁੰਦਾ ਹੈ, ਹੋਰ ਚਾਹੁੰਦਾ ਹੈ। ਲਾਲਚ, ਈਰਖਾ, ਅਹੰਕਾਰ, ਇਹ ਤਿੰਨ ਸ਼ਕਤੀਆਂ ਆਦਮੀ ਨੂੰ ਆਪਣੀ ਮੂਲ ਜੜ੍ਹ ਤੋਂ ਦੂਰ ਲੈ ਕੇ ਜਾਂਦੀਆਂ ਹਨ। ਜਦ ਇੱਕ ਇਨਸਾਨ ਸੋਚਦਾ ਹੈ ਕਿ ਉਹ ਦੂਜਿਆਂ ਤੋਂ ਚਤੁਰ ਚਲਾਕ ਹੈ, ਤਾਂ ਉਹ ਧੋਖੇ ਨੂੰ ਵੀ ਚਤੁਰਾਈ ਮੰਨ ਲੈਂਦਾ ਹੈ। ਪਰ ਧੋਖਾ ਦੇਣ ਵਾਲਾ ਇਨਸਾਨ ਇਹ ਭੁੱਲ ਜਾਂਦਾ ਹੈ ਕਿ ਜਦੋਂ ਉਹ ਆਪਣੀ ਆਖਰੀ ਸਾਹ ਲੈਂਦਾ ਹੈ, ਉਸ ਨਾਲ ਨਾ ਤਾਂ ਧਨ ਜਾਂਦਾ ਹੈ, ਨਾ ਝੂਠੀ ਵਡਿਆਈ। ਸਿਰਫ ਕਰਮ ਜਾਂਦੇ ਹਨ, ਚੰਗੇ ਜਾਂ ਮਾੜੇ। ਸਿਰਫ ਧੋਖਾ ਦੂਜਿਆਂ ਲਈ ਨਹੀਂ, ਖੁਦ ਲਈ ਵੀ ਖਤਰਨਾਕ ਹੈ। ਜਦੋਂ ਅਸੀਂ ਕਿਸੇ ਨੂੰ ਧੋਖਾ ਦਿੰਦੇ ਹਾਂ, ਅਸੀਂ ਸਿਰਫ ਉਸ ਦਾ ਵਿਸ਼ਵਾਸ ਨਹੀਂ ਤੋੜਦੇ, ਸਗੋਂ ਆਪਣੀ ਆਤਮਾ ਦੀ ਆਵਾਜ਼ ਨੂੰ ਵੀ ਕੁਚਲ ਦਿੰਦੇ ਹਾਂ। ਇੱਕ ਵਜੂਦ ਸਾਡੀ ਅੰਦਰੂਨੀ ਦੁਨੀਆ ਨੂੰ ਉਥਲ-ਪੁਥਲ ਕਰਦਾ ਹੈ, ਜੋ ਹਮੇਸ਼ਾ ਸਾਨੂੰ ਆਹਿਸਤਾ-ਆਹਿਸਤਾ ਖਤਮ ਕਰਦਾ ਜਾਂਦਾ ਹੈ। ਚਿੰਤਾ, ਪਛਤਾਵਾ, ਅਰਥਹੀਣਤਾ, ਇਹ ਸਭ ਗੁਣ ਜਨਮ ਲੈਂਦੇ ਹਨ ਜਦ ਅਸੀਂ ਅਣ-ਇਮਾਨਦਾਰੀ ਰਾਹੀਂ ਜੀਵਨ ਗੁਜ਼ਾਰਦੇ ਹਾਂ। ਰਿਸ਼ਤੇ ਧੋਖਿਆਂ ਤੇ ਨਹੀਂ, ਭਰੋਸੇ ਤੇ ਚੱਲਦੇ ਹਨ। ਆਪਣੇ ਆਸ-ਪਾਸ ਦੇਖੀਏ, ਜਿੱਥੇ ਵੀ ਧੋਖਾ ਹੋਇਆ, ਉੱਥੇ ਹੀ ਰਿਸ਼ਤਾ ਟੁੱਟਿਆ। ਮਾਂ-ਪਿਓ, ਪਤੀ-ਪਤਨੀ, ਦੋਸਤ, ਭਾਈਚਾਰਾ, ਕੋਈ ਵੀ ਰਿਸ਼ਤਾ ਧੋਖੇ ਨੂੰ ਸਹਾਰ ਨਹੀਂ ਸਕਦਾ। ਪਰ ਜਦ ਕਿਸੇ ਨੂੰ ਇਨਸਾਨੀਅਤ ਤੇ ਵਿਸ਼ਵਾਸ ਮੁੜ ਨਹੀਂ ਰਹਿੰਦਾ, ਤਾਂ ਸਮਾਜ 'ਚ ਨਿਰਸਰਤਾ ਪੈਦਾ ਹੋ ਜਾਂਦੀ ਹੈ। ਅੱਜ ਜਦ ਅਸੀਂ ਕਹਿੰਦੇ ਹਾਂ ਕਿ ਕਿਸੇ ਤੇ ਭਰੋਸਾ ਨਹੀਂ ਰਹਿੰਦਾ, ਤਾਂ ਇਹ ਸੱਚਾਈ ਸਾਡੇ ਆਪਣੀਆਂ ਕਰਤੂਤਾਂ ਦਾ ਨਤੀਜਾ ਵੀ ਹੋ ਸਕਦੀ ਹੈ। ਸੱਚਾ ਇਨਸਾਨ ਹਮੇਸ਼ਾ ਦਿਲਾਂ ਵਿੱਚ ਵਸਦਾ ਹੈ। ਭਾਵੇਂ ਉਹ ਘੱਟ ਕਮਾਏ, ਘੱਟ ਜਿਉਵੇ, ਪਰ ਉਸ ਦਾ ਨਾਮ ਇੱਜ਼ਤ ਨਾਲ ਲਿਆ ਜਾਂਦਾ ਹੈ। ਸੱਚ ਦੀ ਆਪਣੀ ਇੱਕ ਰੌਣਕ ਹੁੰਦੀ ਹੈ, ਜੋ ਕਿਸੇ ਲਾਈਟ ਦੀ ਮੁਹਤਾਜ ਨਹੀਂ ਹੁੰਦੀ। ਇਹ ਸੱਚ ਕਦੇ ਨਹੀਂ ਬਦਲਦਾ ਕਿ ਇੱਕ ਦਿਨ ਅਸੀਂ ਸਾਰੇ ਇੱਥੇ ਛੱਡ ਜਾਣਾ। ਨਾ ਇੱਟਾਂ, ਨਾ ਜ਼ਮੀਨਾਂ ਜਾਇਦਾਦਾਂ, ਨਾ ਪੈਸਾ ਧੇਲਾ, ਨਾ ਝੂਠੀਆਂ ਵਡਿਆਈਆਂ ਕਿਸੇ ਕੰਮ ਦੀਆਂ ਹੋਣਗੀਆਂ। ਇਹ ਇੱਕ ਰੀਤ ਹੈ, ਜਿਸ ਤਰ੍ਹਾਂ ਆਇਆ ਹੈ ਉਸੇ ਤਰ੍ਹਾਂ ਜਾਣਾ ਹੈ। ਇਸ ਸੱਚ ਨੂੰ ਸਮਝ ਲੈਣਾ ਸਾਡੇ ਧੋਖਿਆਂ ਦੀ ਜੜ੍ਹ ਹਿਲਾ ਸਕਦਾ ਹੈ। ਸਾਨੂੰ ਆਪਣੇ ਵਿੱਚ ਸੁਧਾਰ ਲਿਆਉਣੇ ਚਾਹੀਦੇ ਹਨ। ਸਾਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ। ਹਰ ਰੋਜ਼ ਆਪਣੇ ਕਰਮਾਂ ਦੀ ਗਿਣਤੀ ਕਰਨੀ ਚਾਹੀਦੀ ਹੈ। ਸਾਨੂੰ ਮਾਫੀ ਮੰਗਣੀ ਚਾਹੀਦੀ ਹੈ। ਇਹ ਕੋਈ ਕਮਜ਼ੋਰੀ ਨਹੀਂ। ਜਿੱਥੇ ਕੋਈ ਧੋਖਾ ਦਿੱਤਾ ਹੋਵੇ, ਉੱਥੇ ਜਾ ਕੇ ਮਾਫੀ ਮੰਗੋ। ਰਿਸ਼ਤਿਆਂ ਨੂੰ ਸੰਭਾਲਣਾ ਚਾਹੀਦਾ ਹੈ। ਰਿਸ਼ਤਿਆਂ ਨੂੰ ਸੰਭਾਲਣਾ ਸੌਖਾ ਨਹੀਂ, ਪਰ ਵਧੇਰੇ ਅਨਮੋਲ ਹੈ। ਕਦੇ-ਕਦੇ ਸੱਚ ਦੱਸਣਾ ਮੁਸ਼ਕਲ ਹੁੰਦਾ ਹੈ, ਪਰ ਆਖਰਕਾਰ ਉਹੀ ਲਾਹੇਵੰਦ ਹੁੰਦਾ ਹੈ। ਸਾਨੂੰ ਸੱਚ ਨੂੰ ਗਲੇ ਲਗਾਉਣਾ ਚਾਹੀਦਾ ਹੈ। ਇਹ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦੇ ਹਨ। ਅੰਤ ਵਿੱਚ ਇੱਕ ਸ਼ਬਦ ਕਦੇ-ਕਦੇ ਦਿਲ ਨੂੰ ਚੀਰ ਦਿੰਦਾ ਹੈ, ਉਵੇਂ ਹੀ ਧੋਖਾ ਸਾਰੀ ਜ਼ਿੰਦਗੀ ਨੂੰ ਅਨਿਸ਼ਚਿਤਤਾ ਦੇ ਗੜ੍ਹੇ ਵਿੱਚ ਧੱਕ ਸਕਦਾ ਹੈ। ਪਰ ਜੇ ਅਸੀਂ ਇਹ ਯਾਦ ਰੱਖੀਏ, ਸਭ ਕੁਝ ਇੱਥੇ ਛੱਡ ਜਾਣਾ, ਤਾਂ ਸਾਡੀ ਦਿਨਚਰਿਆ, ਸਾਡੀ ਸੋਚ, ਸਾਡੇ ਰਿਸ਼ਤੇ, ਸਾਡਾ ਜੀਵਨ ਇੱਕ ਨਵੀਂ ਦਿਸ਼ਾ ਲੈ ਕੇ ਆ ਸਕਦਾ ਹੈ। ਸੱਚਾ ਜੀਓ, ਸਫਲ ਜੀਓ, ਕਿਉਂਕਿ ਆਖਰਕਾਰ ਧੋਖਾ ਕਿਸੇ ਹੋਰ ਲਈ ਨਹੀਂ, ਆਪਣੇ ਆਪ ਲਈ ਨੁਕਸਾਨਦਾਇਕ ਹੁੰਦਾ ਹੈ। ਸੋ ਸਾਨੂੰ ਧੋਖਾ ਦੇਣ ਤੋਂ ਬਚਣਾ ਚਾਹੀਦਾ ਹੈ, ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਜੇ ਤੁਹਾਨੂੰ ਸਾਡੀ ਸਾਖੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਖੀ ਵਿੱਚ ਅਸੀਂ ਕਿਸੇ ਦਾ ਦਿਲ ਦੁਖਾਇਆ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।